ਇਸ ਵੇਲੇ ਦੀ ਵੱਡੀ ਖਬਰ ਸੁਲਤਾਨਪੁਰ ਲੋਧੀ ਤੋਂ ਆ ਰਹੀ ਹੈ, ਜਿੱਥੇ ਸੈਂਕੜੇ ਏਕੜ ਰਕਬੇ ਵਿੱਚ ਅੱਗ ਲੱਗੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਵਾਟਾ ਵਾਲੀ ਕਲਾ ਦੇ ਨਜ਼ਦੀਕ 4-5 ਪਿੰਡਾਂ ਦੇ ਖੇਤਾਂ ਵਿੱਚ ਅੱਗ ਫੈਲੀ ਹੈ। ਸਵੇਰੇ 11 ਵਜੇ ਤੋਂ ਲੱਗੀ ਇਹ ਅੱਗ 4 ਘੰਟੇ ਤੋਂ ਲਗਾਤਾਰ ਅੱਗੇ ਵਧ ਰਹੀ ਹੈ। ਦੱਸਿਆ ਜਾ ਰਿਹਾ ਜ਼ਿਆਦਾ ਰਕਬੇ ਵਿੱਚ ਝੋਨੇ ਦੀ ਫਸਲ ਦੀ ਕਟਾਈ ਹੋ ਚੁੱਕੀ ਹੈ, ਪਰ 70 ਏਕੜ ਦੇ ਕਰੀਬ ਖੜੀ ਝੋਨੇ ਦੀ ਫਸਲ ਦੇ ਸੜਨ ਦਾ ਵੀ ਅਨੁਮਾਨ ਹੈ। ਹਾਲਾਂਕਿ ਇਸ ਪੂਰੇ ਮਾਮਲੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੀ ਲਾਪਰਵਾਹੀ ਸਾਹਮਣੇ ਆਈ ਹੈ। 4 ਘੰਟੇ ਬਾਅਦ ਵੀ ਅੱਗ ਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਨਹੀਂ ਪਹੁੰਚੀ ਤੇ ਨਾ ਹੀ ਕੋਈ ਅਧਿਕਾਰੀ ਪਹੁੰਚਿਆ।
ਹਾਂਜੀ, ਇਹ ਕੀ ਕਾਰਨ ਰਿਹਾ ਜੀ ਅੱਗ ਦਾ ਜੀ?
ਹਾਂਜੀ, ਪਤਾ ਨਹੀਂ, ਅਸੀਂ ਤਾਂ ਕਿਤੇ ਪ੍ਰੋਗਰਾਮ ਤੇ ਗਏ ਹੋਏ ਸੀ, ਸਾਨੂੰ ਨਹੀਂ ਇਹ ਪਤਾ, ਪਿੱਛੋਂ ਹੀ ਅੱਗ ਆਈ ਹੈ।
ਅੱਛਾ ਜੀ, ਕਦੋਂ ਕੁ ਦੀ ਲੱਗੀ ਹੋਈ ਹੈ ਅੱਗ?
ਕਹਿੰਦੇ 12 ਵਜੇ ਦੀ ਪਿੱਛੋਂ ਤੁਰੀ ਹੋਈ ਅੱਗ।
ਤੇ ਲਗਭਗ ਕਿੱਥੋਂ ਤੱਕ ਜਿਹੜੀ ਅੱਗ ਪਹੁੰਚੀ, ਕਿੱਥੋਂ ਲੱਗੀ ਸੀ ਇਹ ਜਿਹੜੀ?
ਗਿੱਦੜ ਪਿੰਡੀ ਵਾਲੀ ਸਾਈਡ ਤੋਂ ਹੀ ਕਹਿੰਦੇ ਆ ਵੀ ਲੱਗੀ।
ਲਗਭਗ ਇਹ ਉੱਥੋਂ ਤੱਕ 4-5 ਪਿੰਡ ਆ ਜਾਂਦੇ ਇਹਦੇ ਵਿੱਚ?
ਨਹੀਂ, ਪਿੰਡ ਤੇ ਦੋ ਇੱਕ ਹੀ ਆਉਂਦਾ ਲਾਗੇ ਚਿੰਨਣ ਮੰਡੀ, ਤੇ ਵੀ ਉਧਰੋਂ ਸਿੱਧੀ ਸਾਈਡ ਨੂੰ ਹੋ ਗਈ ਤੇ ਸਿੱਧੀ ਇੱਧਰ ਨੂੰ ਆ।
ਉਹਦੇ ਵਿੱਚ ਡੇਰੇ ਤਾਂ ਆਉਂਦੇ ਹੋਣਗੇ ਫਿਰ?
ਹਾਂਜੀ।
ਤੇ ਲਗਭਗ ਕਿੰਨਾ ਕੁ ਜਿਹੜਾ ਤੁਹਾਡਾ ਨੁਕਸਾਨ ਹੋਇਆ ਇਹਦੇ ਵਿੱਚ?
ਹਾਂਜੀ, ਆਹ ਦੇਖ ਹੀ ਲਓ ਕਿੰਨੇ ਆ ਆਪਣੇ।
ਕਿੰਨਾ ਜੀ?
6 ਕਨਾਲ ਥਾਂ।
6 ਕਨਾਲ ਦਾ?
6 ਕਨਾਲ ਕਿੱਲੇ, ਪੌਣਾ ਕਿੱਲਾ।
ਉਹਦਾ ਫਸਲ ਤੁਹਾਡੀ ਕਿੰਨੀ ਹੈ?
ਤਿੰਨ ਤਿੰਨ ਕਿੱਲੇ ਆ ਸਾਰੀ।
ਹਾਂਜੀ,
ਤਿੰਨ ਤਿੰਨ ਕਿੱਲੇ।
6 ਕਿੱਲੇ ਉਧਰ ਕਰਦੇ ਹਾਂ।
ਹਾਂਜੀ, ਤਿੰਨ ਤਿੰਨ ਕਿੱਲੇ ਜ਼ਮੀਨ ਆ।
ਹਾਂਜੀ।
ਅੱਗ ਬਹੁਤ ਜ਼ਬਰਦਸਤ ਸੀਗੀ, ਤੋ ਜੋ ਅਸੀਂ ਇੱਥੋਂ ਪਾਣੀ ਚਬੱਚਾ ਭਰਿਆ ਸੀਗਾ ਮੋਟਰ ਦਾ, ਉਹਦੇ ਨਾਲ ਇਸਤੇਮਾਲ ਕੀਤਾ ਪਾਣੀ, ਬਾਲਟੀਆਂ ਦੇ ਨਾਲ, ਕੁਛ ਛਾਪੇ ਫੜ ਕੇ ਉਹਦੇ ਨਾਲ ਆਹ ਜਿਹੜੀ ਸਾਈਡ ਆ ਇਹ ਸਾਰੀ ਬੁਝਾਈ ਇੱਧਰਲੇ ਬੰਨਿਓ। ਇੱਧਰੋਂ ਫਿਰ ਅੱਗ ਜਿਹੜੀ ਸੀ ਇਹ ਜ਼ਿਆਦਾ ਬਹੁਤ ਓਵਰਫਲੋ ਹੋ ਕੇ ਤੇ ਇੱਧਰ ਨੂੰ ਝੋਨੇ ਨੂੰ ਆਉਣ ਲੱਗੀ। ਉੱਧਰ ਇਸ ਤੋਂ ਬਾਅਦ ਇੱਧਰ ਪਿਛਲੇ ਬੰਨੇ ਵੱਲੋਂ ਅੱਗ ਫੇਰ ਆਣ ਕੇ ਪੈ ਗਈ, ਆ ਜਿਹੜਾ ਥੱਲੇ ਝੋਨਾ ਇਹਨੂੰ। ਉੱਧਰ ਪਿਛਲੇ ਬੰਨੇ ਟਰੈਕਟਰ 'ਤੇ ਆਣ ਕੇ ਉਹਦੇ ਗੇੜੇ ਲਵਾ ਕੇ ਉਹਦੇ ਨਾਲ ਫੇਰ ਅਸੀਂ ਉਹ ਪਾਣੀ ਦਾ ਇਸਤੇਮਾਲ ਕੀਤਾ, ਨਾਲ ਉਹ ਪਰਾਲੀ ਚੁੱਕ ਕੇ ਪਾਸੇ ਹਟਾਈ, ਉਹਨੂੰ ਵਾਹਣ ਥੋੜ੍ਹਾ ਬਣਾ ਕੇ 4-5 ਫੁੱਟ ਤੱਕ ਉਸ ਨੂੰ ਫੇਰ ਉਹਨੂੰ ਕਾਬੂ ਦੇ ਵਿੱਚ ਕੀਤਾ ਅੱਗ ਨੂੰ।
ਤੁਹਾਡੀ ਕਿੰਨੀ ਫਸਲ ਜਿਹੜੀ ਸੜੀ ਹੈ?
ਇਹ ਸਾਡੀ ਜੇ ਪੌਣਾ ਕਿੱਲਾ ਛੱਡਿਆ ਇਸੇ ਆ ਜਿਹੜਾ ਸੀਗਾ।
ਟੋਟਲ ਜ਼ਮੀਨ ਕਿੰਨੀ ਤੁਹਾਡੀ?
ਹਾਂਜੀ, ਟੋਟਲ ਸਾਡੇ ਕੋਲ ਤਿੰਨਾਂ ਭਰਾਵਾਂ ਕੋਲ 9 ਕਿੱਲੇ ਆ। ਤਿੰਨ ਤਿੰਨ ਕਿੱਲੇ।
ਤੁਹਾਡੀ ਆਪਣੀ ਜਿਹੜੀ ਹਿੱਸੇ ਆਉਂਦੀ ਤੁਹਾਡੀ 3 ਕਿੱਲੇ ਆ।
ਹਾਂਜੀ, ਤਿੰਨ ਤਿੰਨ ਕਿੱਲੇ ਸਾਡੇ ਕੋਲ ਆਉਂਦੀ ਆ, ਤੇ ਜੋ ਕਿ ਉਧਰ 2 ਕਿੱਲੇ ਸਾਡੀ ਉਧਰਲੇ ਬੰਨੇ ਵਾਲਾ, ਉਹਦਾ ਸਾਨੂੰ ਪਤਾ ਨਹੀਂ ਵੀ ਹੈਗੀ ਆ ਕਿ ਨਹੀਂ ਹੈਗੀ। ਹੁਣ ਜਿਸ ਤਰ੍ਹਾਂ ਅੱਗ ਲੱਗੀ ਆ, ਸ਼ਾਇਦ ਵੀ ਸੜ ਗਿਆ ਜਾਂ ਨਹੀਂ, ਬਚਾਅ ਆ।
ਅੱਗ ਅਜੇ ਵੀ ਵਧੀ ਜਾਂਦੀ ਹੈ ਨਾ।
ਹਾਂਜੀ, ਤੇ ਇਹ ਮੁੜ ਕੇ ਆਪਣੇ ਆਏ ਆ ਅੱਗ ਬੁਝਾਉਣ ਵਾਲੇ ਜਿਹੜੇ ਸੀ ਗੱਡੀ ਲੈ ਕੇ, ਉਹਨਾਂ ਨੂੰ ਅਸੀਂ ਮਿੰਨਤਾਂ ਦਾ ਕੀਤਾ, ਉਹਨਾਂ ਨੂੰ ਕਹਿ ਕੇ ਤੇ ਫਿਰ ਅਸੀਂ ਆ ਇੱਧਰੋਂ ਅੱਗ ਬੁਝਾਈ ਵੀ ਇੱਧਰੋਂ ਇਸ ਬੰਨੇ ਨਾ ਆ ਜਾਵੇ ਅੱਗ। ਇੱਥੋਂ ਫਿਰ ਇੱਧਰਲੇ ਪਿਛਲੇ ਬੰਨੇ ਫੇਰ ਅੱਗ ਪੈ ਚਲੀ, ਫੇਰ ਉਹਨਾਂ ਨੂੰ ਮੈਂ ਸੱਦ ਕੇ ਉੱਥੋਂ ਜਾ ਕੇ ਉੱਥੋਂ ਫੇਰ ਅੱਗ ਬੁਝਾਈ ਹੈ ਜਾ ਕੇ।
ਕੋਈ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ ਗਈ ਤੁਹਾਡੇ ਵੱਲੋਂ?
ਹਾਂਜੀ, ਕੋਈ ਸਾਨੂੰ ਐਸੀ ਸੁੱਝੀ ਕੋਈ ਨਹੀਂ, ਸਾਡਾ ਤੇ ਦਿਮਾਗ ਹੀ ਐਵੇਂ ਅਪਸੈਟ ਹੋ ਗਿਆ ਸੀਗਾ ਇਹਨਾਂ ਵੱਲ।
ਹੁਣੇ ਹੁਣੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਸੁਲਤਾਨਪੁਰ ਲੋਧੀ ਤੋਂ, ਜਿੱਥੇ ਸੈਂਕੜੇ ਏਕੜ ਰਕਬੇ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਤੇ ਇਸ ਖਬਰ ਸੰਬੰਧੀ ਹੋਰ ਜ਼ਿਆਦਾ ਜਾਣਕਾਰੀ ਲਈ ਅਸੀਂ ਗੱਲ ਕਰਾਂਗੇ ਸਾਡੇ ਪੱਤਰਕਾਰ ਚੰਦਰ ਮੜੀਆ ਨਾਲ। ਜੀ ਸਰ, ਜੋ ਅੱਗ ਲੱਗਣ ਦੀ ਘਟਨਾ ਹੋਈ ਹੈ, ਇਹ ਕੀ ਸਾਹਮਣੇ ਆ ਰਿਹਾ, ਕਿਸ ਤਰ੍ਹਾਂ ਲੱਗੀ ਅੱਗ?
ਜੀ ਮੈਮ, ਇਹ ਅੱਗ ਲੱਗਣ ਦਾ ਫਿਲਹਾਲ ਜਿਹੜਾ ਮੁੱਖ ਕਾਰਨ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਜਿਹੜੀ ਇਹ ਅੱਗ ਲੱਗੀ ਹੈ। ਕਰੀਬ 11 ਵਜੇ ਸਵੇਰੇ ਜਿਹੜੀ ਆ ਅੱਗ ਲੱਗੀ ਸੀ, ਲਗਭਗ 4 ਘੰਟੇ ਹੋ ਚੁੱਕੇ ਅੱਗ ਲੱਗੀ ਨੂੰ।
ਠੀਕ ਹੈ ਜੀ।
ਫਿਲਹਾਲ ਜਿਹੜਾ ਮੌਕੇ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਫਾਇਰ ਬ੍ਰਿਗੇਡ ਦੀ ਹਜੇ ਤੱਕ ਕੋਈ ਵੀ ਹਜੇ ਤੱਕ ਏਦਾਂ ਦਾ ਮਤਲਬ ਕੁਝ ਨਹੀਂ ਹਜੇ ਤੱਕ ਮੌਕੇ ਤੇ ਪਹੁੰਚਿਆ।
ਹੂੰ ਹੂੰ
ਲਗਭਗ 4 ਘੰਟੇ ਹੋ ਚੁੱਕੇ ਅੱਗ ਲੱਗੀ।
ਜੀ, ਇਹ ਜੋ ਅੱਗ ਲੱਗੀ ਇਹਦੇ ਨਾਲ ਕਿੰਨਾ ਨੁਕਸਾਨ ਹੋਇਆ ਤੇ ਇਹ ਝੋਨੇ ਦੀ ਫਸਲ ਨੂੰ ਹੀ ਅੱਗ ਲੱਗੀ ਹੈ ਜਾਂ ਫਿਰ ਹੋਰ ਵੀ ਕਿਸੇ ਜਗ੍ਹਾ, ਮਤਲਬ ਆਸ-ਪਾਸ ਜਿਹੜੇ ਘਰ ਨੇ ਉਹਨਾਂ ਨੂੰ ਵੀ ਅੱਗ ਨੇ ਆਪਣਾ ਸ਼ਿਕਾਰ ਬਣਾਇਆ?
ਜੀ, ਬਿਲਕੁਲ। ਇਹ ਫਿਲਹਾਲ ਇਹੀ ਤਾਂ ਮਤਲਬ ਸਾਹਮਣੇ ਹਜੇ ਤੱਕ ਇਹੀ ਆ ਰਿਹਾ ਕਿ ਜਿਹੜਾ ਇੱਥੋਂ ਦੇ ਲਗਭਗ 4 ਤੋਂ 5 ਪਿੰਡ ਜਿਹੜੇ ਲੱਗਦੇ ਨੇ, ਜਿਹੜਾ ਕਿ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ।
ਜੀ।
ਲਗਭਗ 500 ਤੋਂ ਵਧੇਰੇ ਜਿਹੜਾ ਏਕੜ ਦਾ ਜਿਹੜਾ ਰਕਬਾ ਹੈ ਉਹ ਅੱਗ ਦੀ ਲਪੇਟ ਦੇ ਵਿੱਚ ਆਇਆ, ਜਿਸ ਵਿੱਚ ਕੁਝ ਕੁਝ ਹੱਦ ਤੱਕ ਜਿਹੜੀ ਆ 60 ਤੋਂ 70 ਜਿਹੜੀ ਏਕੜ ਦੀ ਫਸਲ ਜਿਹੜੀ ਝੋਨੇ ਦੀ ਆ, ਉਹ ਵੀ ਹਜੇ ਇਸ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ।
ਤੁਸੀਂ ਦੱਸਿਆ 11 ਵਜੇ ਅੱਗ ਲੱਗੀ ਸੀ, 11 ਵਜੇ ਤੋਂ ਲੈ ਕੇ ਹਾਲੇ ਤੱਕ 3 ਵੱਜਣ ਵਾਲੇ ਨੇ, ਕਿ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ?
ਨਹੀਂ, ਫਿਲਹਾਲ ਲੋਕਾਂ ਵੱਲੋਂ ਤਾਂ ਇਹੀ ਦੱਸਿਆ ਜਾ ਰਿਹਾ ਕਿ ਹਾਲੇ ਤੱਕ ਉਹਨਾਂ ਦਾ ਤਾਂ ਇਹੀ ਕਹਿਣਾ ਕਿ ਪ੍ਰਸ਼ਾਸਨ ਨੂੰ ਸ਼ਾਇਦ ਇਸ ਦੇ ਬਾਰੇ ਕੋਈ ਜਾਣਕਾਰੀ ਵੀ ਨਹੀਂ ਹੈ, ਕਿਉਂਕਿ ਸਾਡੇ ਵੱਲੋਂ ਜਦੋਂ ਪ੍ਰਸ਼ਾਸਨ ਦੇ ਇੱਕ ਉੱਚ ਅਧਿਕਾਰੀ ਨਾਲ ਗੱਲ ਕੀਤੀ ਜਾਂਦੀ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਹਨਾਂ ਨੂੰ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ, ਤਾਂ ਫਿਲਹਾਲ ਉਹ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਜ਼ਰੂਰ ਕਰ।
ਜੇ ਅੱਗ ਤੇ ਕਾਬੂ ਨਾ ਪਾਇਆ ਗਿਆ ਤਾਂ ਹੋਰ ਵੀ ਵੱਡਾ ਨੁਕਸਾਨ ਹੋਣ ਦੇ ਆਸਾਰ ਨੇ।
ਜੀ, ਬਹੁਤ ਜ਼ਿਆਦਾ ਨੁਕਸਾਨ ਹੋਣ ਦੇ ਆਸਾਰ ਨੇ, ਕਿਉਂਕਿ ਅੱਗ ਹਜੇ ਪਿਛਲੇ 4-5 ਪਿੰਡਾਂ ਤੋਂ ਵੱਧ ਹੀ ਅੱਗੇ ਆ ਚੁੱਕੀ ਹੈ, ਕਿਉਂਕਿ ਇਹ ਜਿਹੜਾ ਪਿੰਡ ਹੈ ਇਸ ਤੋਂ ਵੀ ਅੱਗੇ ਸ਼ਾਇਦ ਵਧਣੀ ਸ਼ੁਰੂ, ਕਿਉਂਕਿ ਹਵਾ ਵੀ ਕਾਫੀ ਚੱਲ ਰਹੀ ਹੈ, ਜਿਸ ਕਾਰਨ ਅੱਗ ਵਧਣ ਦਾ ਹੋਰ ਵੀ ਖਤਰਾ ਜਿਹੜਾ ਪੈਦਾ ਹੋ ਰਿਹਾ।
ਜੀ, ਬਹੁਤ ਬਹੁਤ ਧੰਨਵਾਦ ਪੂਰੀ ਜਾਣਕਾਰੀ ਲਈ।